ਮਹਾਰਾਜ ਕਹਿੰਦੇ ਇਹ ਜਿਹੜੀ ਕਾਮ ਸਕਤੀ ਆ ਨਾ, ਇਹ ਤੁਹਾਨੂੰ ਰੋਲ ਦਊਗੀ। ਫਿਰ ਮਹਾਰਾਜ ਨੇ ਦਸਮ ਗੁਰੂ ਗ੍ਰੰਥ ਸਾਹਿਬ, ਜਿਹਨੂੰ ਇਹ ਕਹਿੰਦੇ ਨਾ ਗੰਦੀਆਂ ਗੱਲਾਂ ਜਿਹਦੇ ਗ੍ਰੰਥ ਦੇ ਵਿੱਚ, ਮਹਾਰਾਜ ਨੇ ਉਹ ਚ ਲਿਖਿਆ, ਆਪਣੀ ਇਸਤਰੀ ਆਪਣੀ ਸਿੰਘਣੀ ਦੇ ਨਾਲ ਭਾਵੇਂ ਨਿਤਾ ਪ੍ਰਤੀ ਤੁਸੀਂ ਪ੍ਰੇਮ ਕਰੋ, ਦੂਜੀਆਂ ਨੂੰ ਮਾਵਾਂ ਭੈਣਾਂ ਕਰਕੇ ਜਾਣਿਓ।
ਬਿਲਕੁਲ।
ਦੂਜੀਆਂ ਦੀ ਸੇਜਾ ਤੇ ਸੁਪਨੇ 'ਚ ਵੀ ਨਾ ਚੱਲ ਜਿਓ। ਇਹ ਗੰਦੀ ਗੱਲ ਆ ਕੋਈ? ਇਹ ਸਿੱਖਾਂ ਨੇ ਦਸਵੇਂ ਪਾਤਸ਼ਾਹ ਦੇ ਦਸਮ ਗੁਰੂ ਗ੍ਰੰਥ ਸਾਹਿਬ ਜਿਹੜਾ ਹਸਤ ਲਿਖਤ, ਇੱਕ ਇੱਕ ਗੱਲ ਗੁਰੂ ਗੋਬਿੰਦ ਸਿੰਘ ਦੀ ਹੱਥ ਲਿਖੀ ਹੋਈ ਆ, ਅਨੁਭਵੀ ਗੱਲ ਲਿਖੀ ਹੋਈ ਆ। ਇਹਨਾਂ ਨੇ ਤਾਂ ਹੀ ਵਿਰੋਧ ਕਰਦੇ ਆ, ਇਹ ਤਾਂ ਹੀ ਇਹ ਵਿਰੋਧ ਕਰਦੇ ਆ ਕਿ ਕਿਤੇ ਸਿੱਖਾਂ ਨੂੰ ਸੁਣ ਕੇ ਪੜ੍ਹ ਕੇ ਪਤਾ ਨਾ ਲੱਗ ਜਵੇ ਕਿ ਮਹਾਰਾਜ ਦੇਖੋ, ਜਿੱਥੇ ਮਹਾਰਾਜ ਕਾਮ ਦੇ ਬਾਬਤ ਬਚਨ ਲਿਖਦੇ ਆ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉੱਥੇ ਫਿਰ ਸਾਨੂੰ ਅੱਖ ਵੀ ਦਿੰਦੇ ਆ। ਜੇ ਕੋਈ ਧੀ ਪੜੂਗੀ ਨਾ, ਕੋਈ ਭੈਣ ਪੜੂਗੀ, ਦਸਮ ਗ੍ਰੰਥ ਨੂੰ ਸਮਝੂਗੀ, ਤਾਂ ਉਹ ਦੂਰੋਂ 100 ਮੀਟਰ ਤੋਂ ਪਛਾਣ ਲਊਗੀ ਉਹ ਮਰਦ।